ਬੰਦੇ ਪਾ ਦੇ ਪਾ ਦੇ ਤੁਹਾਨੂੰ ਪੈਸਾ ਕੀ ਨਾਮ ਆਪਣਾ ਸਰਕਾਰ ਨੇ ਲਿਫਾਫੇ ਬੰਦ ਕੀਤੇ ਆ ਕੀ ਨਾ ਚੰਦ ਚਾਹੀਦੇ ਲਿਫਾਫੇ ਜੀ ਲਿਫਾਫੇ ਬੰਦ ਚਾਹੀਦੇ ਆ ਲਿਫਾਫੇ ਬੰਦ ਚਾਹੀਦੇ ਜਦੋਂ ਬੰਦ ਹੋ ਜਾਈਦੇ ਲਿਫਾਫੇ ਤੇ ਹੁਣ ਲੋਕ ਹਜੇ ਵੀ ਸਬਜ਼ੀਆਂ ਲਿਫਾਫੇ ਚ ਲੈ ਕੇ ਜਾ ਰਹੇ ਨੇ ਜੇ ਲਿਫਾਫੇ ਪਰ ਆਪੇ ਜਦੋਂ ਲਿਫਾਫੇ ਬੰਦ ਹੋ ਜਾਣਗੇ ਤਾਂ ਆਪੇ ਕੋਈ ਨਾ ਕੋਸਤਾ ਨਹੀਂ ਜੀ ਹੋ ਜਾਊਗਾ ਇਹ ਹੋ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਜਦ ਸਰਕਾਰ ਨੂੰ ਦੱਸਿਆ ਕੰਦਲ ਫਾਵੇ ਫਲੋ ਜਣ ਨੂੰ ਤੇ ਕਰਦੇ ਪਰ ਫੈਕਟਰੀਆਂ ਬੰਦ ਨਹੀਂ ਹੁੰਦੀਆਂ ਸਾਡੇ ਕੋਲੇ ਅੱਗੇ ਇੱਥੇ ਚੱਕ ਕੇ ਲੈ ਜਾਂਦੇ ਪਰ ਫੈਕਟਰੀ ਨਹੀਂ ਬੰਦ ਹੁੰਦੀ ਫੈਕਟਰੀ ਬੰਦ ਚਾਹੀਦੀ ਹੈ ਮੈਂ ਜੀ ਪੈਸਾ ਕੀ ਨਾਮ ਆਪਣਾ ਕੀ ਕਹਿਣਾ ਚਾਹੁੰਦੇ ਲਖਾਫ ਤਾਂ ਬੰਦ ਕੀਤੀ ਸਰਕਾਰ ਨੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੇ ਫਤਿਹ ਮੇਰਾ ਨਾਮ ਹੀ ਨਹਿਰ ਸਿੰਘ ਬਟਿੰਡਾ ਮੰਡੀ ਤੁਸੀਂ ਬੱਤਸੀ ਰਹਿਣਿਆ ਜੀ ਕਿਹਨਾਂ ਲਫਾਫੇ ਤਾਂ ਬੰਦ ਕਰਦੇ ਕੋਣ ਕਾਰਨੇ ਆ ਸਰਕਾਰ ਦਾ ਵੀ ਜੇ ਤੁਸੀਂ ਲਫਾਫੇ ਬੰਦ ਹੀ ਕਰਨੇ ਪਿੱਛੇ ਫੈਕਟਰੀਆਂ ਕਿਉਂ ਨਹੀਂ ਬੰਦ ਕਰ ਦਿੰਦੇ ਸਾਨੂੰ ਕਿਉਂ ਬੰਦ ਕਰਦੇ ਸਾਨੂੰ ਕਿਉਂ ਤੰਗ ਕਰਦੇ ਚੋਰੀ ਛੱਪੇ ਵਿਕੀ ਜਾਂਦੇ ਆਸ-ਪਾਸੇ ਵਿਕੀ ਜਾਂਦੇ ਸਾਰੇ ਪਾਸੇ ਵਿਕੀ ਜਾਂਦੇ ਅੱਛਾ ਦੁਕਾਨਦਾਰਾਂ ਦੇ ਉੱਤੇ ਚੜ ਜਾਂਦੇ ਆ ਕਿ ਫੈਕਟਰੀਆਂ ਦੇ ਉੱਤੇ ਕਿਉਂ ਨਹੀਂ ਚੜਦੇ ਜਾ ਕੇ ਉਹਨਾਂ ਨੂੰ ਹੱਥ ਪਾਓ ਨਾ ਵੀ بڑے بڑے ਮਾਲ ਆ بڑے بڑے ਸ਼ੋਰੂਮ ਆ ਤੇ ਬੜੀਆਂ-ਬੜੀਆਂ ਫੈਕਟਰੀਆਂ ਜਿੱਥੇ-ਜਿੱਥੇ ਐਨਾਲਫਾਪਾ ਜਾਂਦਾ ਵੀ ਅੰਤਿਕ ਕੋਈ ਨਹੀਂ ਉਹਨਾਂ ਨੂੰ ਇਹ ਕਿਉਂ ਨਹੀਂ ਬੰਦ ਕਰਾਉਂਦੇ ਵੀ ਠੀਕ ਆ ਤੇ ਉੱਥੇ ਜਿਹੜੀ ਗਰੀਬ ਜਨਤਾ ਦੇ ਉੱਤੇ ਚੜ ਜਾਂਦੇ ਆ ਕੇ ਲਫਾਪੇ ਬੰਦ ਕਰੋ ਨਹੀਂ ਜੁਰਮਾਨਾ ਲਾਵੋਗੇ ਅਸਾਂ ਉਹਨਾਂ ਨੂੰ ਕਿਉਂ ਨਹੀਂ ਜੁਰਮਾਨਾ ਲੈਂਦੇ ਵੀ ਜਿਨ੍ਹਾਂ ਦੇ ਸ਼ੋਰੂਮ ਆ ਜਾਜ ਨੇ ਫੈਕਟਰੀਆਂ ਜਾਜ ਜਿਨ੍ਹਾਂ ਦੇ ਮਾਲ ਚੱਲੀ ਜਾਂਦੇ ਉਹ ਤਾਂ ਦਿਨਾਂ ਹੀ ਲਫਾਪੇ ਵਿੱਚ ਪਾ ਪਾ ਕੇ ਆ ਹੁਣ ਤੁਹਾਡੇ ਕੋਲੇ ਕੋਈ ਕਾਹ ਕਹੂਗਾ ਤੁਸੀਂ ਚੀਜ਼ ਕਾ ਕੇ ਪਾ ਕੇ ਦੇਣੇ ਹੋ ਅਸੀਂ ਕਾਹ ਚ ਪਾ ਕੇ ਦੇਵਾਂਗੇ ਜਦੋਂ ਲਫਾਪੇ ਹੀ ਨਹੀਂ ਉਹ ਅਗਲਾ ਇੱਥੇ ਛੱਡ ਕੇ ਦੁਰਜਿੰਦੋਂ ਆਉਂਦੇ ਜਦੋਂ ਲਫਾਫੇ ਹੀ ਨਹੀਂ ਫਿਰ ਅਸੀਂ ਤਾਂ ਲੈ ਕੇ ਨਹੀਂ ਜਾਂਦੇ ਵੀ ਆਹ ਪਈ ਆ ਭਾਈ ਆਉਦੀ ਰੱਖ ਲਾ ਹੁਣ ਦੇਖੋ ਸਾਡਾ ਤਾਂ ਨੁਕਸਾਨ ਹੀ ਹੋਇਆ ਤੇ ਗਾਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਮ ਜਨਤਾ ਨੂੰ ਅਸੀਂ ਦਾ ਆਮ ਜਨਤਾ ਨੂੰ ਇਹ ਹੈ ਕਿ ਉਹਨੇ ਅਜੀ ਲਫਾਫੇ ਜੇ ਤਾਂ ਤੁਸੀਂ ਬੰਦ ਕਰਨੀ ਆ ਤਾਂ ਉਹਦੇ ਫੈਕਟਰੀਆਂ ਬੰਦ ਕਰੋ ਜਦੋਂ ਪਿੱਛੋ ਹੀ ਨਾ ਆਊਗਾ ਤੇ ਆਪੇ ਹੀ ਅੱਗੇ ਆਪੇ ਬੰਦ ਹੋ ਜਾਣਗੇ ਤੇ ਲੋਕ ਵੀ ਕਰੋ ਝੋਲੇ ਲੈ ਕੇ ਆ ਕਰਨਗੇ ਥੈਲੇ ਲੈ ਕੇ ਆ ਕਰਨਗੇ ਠੀਕ ਆ ਤੇ ਜਦੋਂ ਹੁਣ ਪਿੱਛੋ ਹੀ ਆਈ ਜਾਂਦੇ ਆ ਜਬਰ ਨਿੱਕੇ ਮੋਟੇ ਦੇ ਉੱਤੇ ਚੜ ਜਾਂ ਲੋ ਵੱਡਿਆਂ ਦੇ ਉੱਤੇ ਕੋ ਚੜਦਾ ਦੱਸੋ